ਪਿਆਰੇ ਡਿਪਟੀ ਕਮਿਸ਼ਨਰ ਮੈਡਮ ਸ਼੍ਰੀਮਤੀ ਕੋਮਲ।
Location HSP? HSP में पैकेज एक्सपेक्टेशन क्या है?
ਮੋਤੀਆਂ ਦਾ ਵਿਸਾਰੋ ਨਾ, ਮੋਤੀਆਂ ਦਾ ਵਿਸਾਰੋ ਨਾ, ਰੱਬ ਦੀਆਂ ਰਹਿਮਤਾਂ ਨੂੰ ਲੋਕੋ ਕੁੱਖਾਂ ਵਿੱਚ ਮਾਰੋ ਨਾ, ਰੱਬ ਦੀਆਂ ਰਹਿਮਤਾਂ ਨੂੰ ਲੋਕੋ ਕੁੱਖਾਂ ਵਿੱਚ ਮਾਰੋ ਨਾ। ਕੋਠੇ ਤੇ ਰਜਾਈ ਏ, ਕੋਠੇ ਤੇ ਰਜਾਈ ਏ, ਅੱਜ ਦਿਨ ਖੁਸ਼ੀਆਂ ਦਾ ਲੋਹੜੀ ਕੁੜੀਆਂ ਦੀ ਪਾਈ ਏ। ਅੱਜ ਦਿਨ ਖੁਸ਼ੀਆਂ ਦਾ ਲੋਹੜੀ ਕੁੜੀਆਂ ਦੀ ਪਾਈ ਏ। ਕੋਠੇ ਤੇ ਖਿਡੌਣਾ ਏ, ਅੱਜ ਦਿਨ ਲੋਹੜੀ ਦਾ ਅਸੀਂ ਰਲ ਕੇ ਮਨਾਉਣਾ ਏ। ਕੋਠੇ ਤਾਰਿਆਂ ਦੀਆਂ ਛਾਵਾਂ ਨੇ, ਕੋਠੇ ਤਾਰਿਆਂ
ਬਹੁਤ ਹੀ ਵਧੀਆ ਉਪਰਾਲਾ ਹੈ ਇਹਨਾਂ ਬੱਚੀਆਂ ਨੂੰ ਆਰਥਿਕ ਤੌਰ ਤੇ ਮਜ਼ਬੂਤ
ਭਾਜੀ, ਫੋਟੋ ਭੇਜ ਦੀ, ਇੱਧਰ ਵੀ ਸੈਂਡ ਕਰ ਦੀ। ਅੱਛਾ, ਤੰਗ ਤੰਗ ਕਰ।
ਫੋਟੋ ਨਹੀਂ, ਵੀਡੀਓ ਹੀ ਹੈ।
ਖੇਤਰ ਦੇ ਵਿੱਚ ਸਾਡੀਆਂ ਪੰਜ ਅਚੀਵਰਸ, ਆਇਸ਼ਾ ਕੁਮਾਰੀ ਪੁੱਤਰੀ ਰਾਜਦੇਵ ਪ੍ਰਸਾਦ, ਮੈਰੀਟੋਰੀਅਸ ਸਕੂਲ ਤਲਵਾੜਾ, ਉਹਨਾਂ ਨੇ 10ਵੀਂ ਮੈਰਿਟ ਦੇ ਵਿੱਚੋਂ ਪਹਿਲਾ ਸਥਾਨ ਹਾਸਲ ਕੀਤਾ ਹੈ। ਭਾਵਨਾ ਪਰਮਾਰ ਪੁੱਤਰੀ ਪਵਨ, ਪਿੰਡ ਬਟਲਾ, ਜਿਨ੍ਹਾਂ ਨੇ ਕਿਉਂਕਿ ਇਹ ਸਾਡੇ ਹਰ ਇੱਕ ਸਮਾਜ ਵਿਭਾਗ ਵੱਲੋਂ ਆਏ ਹੋਏ।
ਅੱਜ ਸਾਡੇ Social Security Women Child Development ਵਿਭਾਗ ਵੱਲੋਂ ਧੀਆਂ ਦੀ ਲੋਹੜੀ ਦਾ ਜ਼ਿਲ੍ਹਾ ਪੱਧਰੀ ਫੰਕਸ਼ਨ ਕੀਤਾ ਗਿਆ ਇੱਥੇ। ਇਸ ਦੇ ਵਿੱਚ ਹੈਲਥ ਡਿਪਾਰਟਮੈਂਟ ਅਤੇ ਸਾਡੇ ਰੋਜ਼ਗਾਰ ਵਿਭਾਗ ਵੱਲੋਂ ਵੀ ਬੜੀ ਅੱਛੀ ਐਕਟੀਵਿਟੀਜ਼ ਕਰਾਈ ਗਈ ਹੈ। ਇੱਥੇ ਅਸੀਂ ਲੋਹੜੀ ਮਨਾਈ, ਨਵ ਜਨਮੇ ਬੱਚਿਆਂ ਨੂੰ, 101 ਬੱਚਿਆਂ ਨੂੰ blanket and baby kit distribute ਕੀਤੀ ਹੈ। ਨਾਲ ਹੀ ਸੈਲਫ ਹੈਲਪ ਗਰੁੱਪ ਜਿਹੜੇ ਕਿ ਵਿਮਨ ਵੱਲੋਂ ਚਲਾਏ ਜਾ ਰਹੇ, ਔਰਤਾਂ ਵੱਲੋਂ ਚਲਾਏ ਜਾ ਰਹੇ ਹੈ, ਉਹ ਇੱਥੇ ਸਟਾਲਸ ਲਗਾਈ ਗਈਆਂ ਨੇ। ਵਿਮਨ ਦਾ ਫ੍ਰੀ ਹੈਲਥ ਚੈੱਕਅਪ ਹੋਇਆ ਹੈ ਤੇ ਰੋਜ਼ਗਾਰ ਬਿਊਰੋ ਵੱਲੋਂ ਇੱਕ ਜੋ ਜੌਬ ਮੇਲਾ ਲਗਾਇਆ ਗਿਆ ਹੈ ਕੁੜੀਆਂ ਲਈ, ਔਰਤਾਂ ਲਈ, ਜਿੱਥੇ 500 ਤੋਂ ਵੱਧ ਅੱਜ ਔਰਤਾਂ ਆਈਆਂ ਤੇ 400 ਦੇ ਕਰੀਬ ਕੁੜੀਆਂ ਨੂੰ ਜੌਬ ਪਲੇਸਮੈਂਟ ਲੈਟਰਸ ਵੀ ਮਿਲੇ ਨੇ। ਇਸ ਦੇ ਨਾਲ ਹੀ ਨਾਲ ਬਹੁਤ ਹੀ ਅੱਛਾ ਕਾਰਜਕ੍ਰਮ ਸੋਸ਼ਲ ਸਿਕਿਉਰਿਟੀ ਡਿਪਾਰਟਮੈਂਟ ਵੱਲੋਂ ਗਿੱਧਾ ਪਰਫਾਰਮੈਂਸਸ ਰੱਖੀ ਗਈਆਂ ਨੇ ਤੇ ਬਹੁਤ ਅੱਛਾ ਪ੍ਰੋਗਰਾਮ ਕਰਾਇਆ ਹੈ। ਮੈਂ ਤੁਹਾਡੇ ਸਾਰੇ ਚੈਨਲ ਦੇ ਰਾਹੀਂ ਇਹੀ ਮੈਸੇਜ ਦੇਣਾ ਚਾਹਾਂਗੀ ਕਿ ਬੇਟੀਆਂ ਨੂੰ ਅਸੀਂ ਕਿਸੇ ਤੋਂ ਘੱਟ ਨਹੀਂ ਸਮਝਣਾ। ਅੱਜ ਦੀ ਡੇਟ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਬੇਟੀਆਂ ਕਿੱਥੇ ਵੀ ਘੱਟ ਨਹੀਂ ਹੈ। ਅਸੀਂ ਵੀ ਇੱਥੇ ਵਿਮਨ ਅਚੀਵਰ ਨੂੰ ਸਨਮਾਨਿਤ ਕੀਤਾ ਹੈ ਤੇ ਉਹ ਮੈਨੂੰ ਨਹੀਂ ਲੱਗਦਾ ਉਹ ਜ਼ਮਾਨਾ ਹੁਣ ਰਹਿ ਗਿਆ ਜਿੱਥੇ ਅਸੀਂ ਬੇਟੀਆਂ ਨਾਲ ਪੱਖਪਾਤ ਕਰੀਏ। ਜਿੱਥੇ ਵੀ ਜਾਓ, ਬੇਟੀ ਜ਼ਿਆਦਾ ਅਚੀਵਰ ਹੁੰਦੀ ਹੈ ਤੇ ਉਹੀ ਅੱਗੇ ਮਾਂ-ਬਾਪ, ਪੇਰੈਂਟਸ ਦਾ ਵੀ ਧਿਆਨ ਰੱਖਦੀ ਹੈ। ਤੇ ਅਸੀਂ ਸਾਰੇ ਮਿਲ ਕੇ ਜਿਹੜੀ ਅਸੀਂ ਗੱਲ ਕਹਿੰਦੇ ਬੇਟੀ ਬਚਾਓ, ਮੈਨੂੰ ਲੱਗਦਾ ਬੇਟੀ ਨੂੰ ਅਸੀਂ ਆਪਣੇ ਤੋਂ ਹੀ ਬਚਾਉਣਾ ਹੈ। ਜਿਹੜੀ ਸਮਾਜ ਦੇ ਵਿੱਚ ਬੁਰਾਈਆਂ ਬਣੀ ਹੋਈਆਂ, ਜਿੱਥੇ ਲੜਕੀ ਨੂੰ ਕੁਝ ਥਾਵਾਂ ਤੇ ਹਲੇ ਵੀ ਬਰਾਬਰ ਦਾ ਸਥਾਨ ਨਹੀਂ ਦਿੱਤਾ ਜਾਂਦਾ, ਇਹ ਸੋਚ ਸਾਨੂੰ ਬਦਲਣ ਦੀ ਲੋੜ ਹੈ ਤੇ ਉਸ ਤੋਂ ਬਾਅਦ ਤਾਂ ਫਿਰ ਕੁੜੀਆਂ ਨੇ ਆਪ ਹੀ ਬਾਜੀ ਮਾਰ ਹੀ ਲੈਣੀ ਹੈ। ਮੈਂ ਇੱਕ ਵਾਰੀ ਸਾਰੇ ਹੀ ਡਿਪਾਰਟਮੈਂਟਸ ਜਿਨ੍ਹਾਂ ਨੇ ਇੱਥੇ ਬਹੁਤ ਅੱਛਾ ਪ੍ਰੋਗਰਾਮ ਕੀਤਾ, ਸਾਡੇ ਜ਼ਿਲ੍ਹਾ ਪ੍ਰਧਾਨ ਪਾਬਲਾ ਜੀ ਤੇ ਉਹਨਾਂ ਦੀ ਸਾਰੀ ਟੀਮ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜੋ ਵੀ ਇੱਥੇ ਪਾਰਟਿਸਪੈਂਟਸ ਆਏ, ਤੇ ਮੈਂ ਉਮੀਦ ਕਰਦੀ ਹਾਂ ਕਿ ਇਸ ਤਰ੍ਹਾਂ ਦੇ ਪ੍ਰੋਗਰਾਮਸ ਰਾਹੀਂ ਜੋ ਇੱਕ ਮੈਸੇਜ ਜਾਂਦਾ ਹੈ, ਉਹ ਸਮਾਜ ਦੇ ਵਿੱਚ ਬਣਾ ਰਹੇਗਾ। Thank you.
ਅੱਜ ਸਾਡੇ ਜ਼ਿਲ੍ਹੇ ਲਈ ਬਹੁਤ ਮਾਣ ਦੀ ਗੱਲ ਆ। ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਡਿਪਾਰਟਮੈਂਟ ਵੱਲੋਂ ਅੱਜ ਧੀਆਂ ਦਾ, 121 ਧੀਆਂ ਦੀ ਜਿਹੜੀ ਅੱਜ ਲੋਹੜੀ ਮਨਾਈ ਗਈ ਆ ਅਤੇ ਇਸ ਦੇ ਨਾਲ ਨਾਲ ਸਾਡੀ ਬੱਚੀਆਂ ਜਿਹੜੀਆਂ, ਜਿਨ੍ਹਾਂ ਲਈ ਰੁਜ਼ਗਾਰ ਦੇ ਮੌਕੇ ਜਿਹੜੇ ਆ, ਉਹ ਜਿਹੜੇ ਪ੍ਰਦਾਨ ਕੀਤੇ ਗਏ। ਵੱਖ-ਵੱਖ ਜਿਹੜੇ ਡਿਪਾਰਟਮੈਂਟ ਆ ਜਾਂ ਕੰਪਨੀਆਂ, ਉਹਨਾਂ ਦੇ ਬਾਹਰ ਸਟਾਲ ਲੱਗੇ ਔਰ 500 ਤੋਂ ਵੱਧ ਬੱਚਿਆਂ ਨੂੰ ਜਿਹੜਾ ਅੱਜ ਜਿਹੜਾ ਇਹ ਰੁਜ਼ਗਾਰ ਜਿਹੜਾ ਇੱਥੇ ਮਿਲਿਆ ਆ ਔਰ ਉਹਦੇ ਨਾਲ ਨਾਲ ਜਿਹੜਾ ਸਾਡੀਆਂ ਧੀਆਂ ਦਾ ਜਿਹੜਾ ਸਨਮਾਨ ਕੀਤਾ ਗਿਆ ਸਰਕਾਰ ਵੱਲੋਂ। ਔਰ ਅੱਜ ਜੋ ਸਮਾਂ ਹੈ, ਅੱਜ ਦੇ ਸਮੇਂ ਦੇ ਵਿੱਚ ਸਾਡੀਆਂ ਧੀਆਂ ਜਿਹੜੀਆਂ ਉਹ ਪੂਰੇ ਦੇਸ਼ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ ਜਿਹੜਾ ਮੋਹਰੀ ਜਿਹੜੀ ਭੂਮਿਕਾ ਨਿਭਾ ਰਹੇ ਆ। ਔਰ ਸਾਡੇ ਮਾਣਯੋਗ ਡੀਸੀ ਸਾਹਿਬ ਜਿਹੜੇ ਜਿਹੜੇ ਪੜ੍ਹ ਲਿਖ ਕੇ ਅੱਜ ਦੇਸ਼ ਕੀ ਆਪਣੇ ਜ਼ਿਲ੍ਹੇ ਲਈ ਔਰ ਧੀਆਂ ਲਈ ਸਾਡੇ ਲਈ ਮਾਣ ਆ। ਔਰ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਕਿ ਇਹੋ ਜਿਹੇ ਜਿਹੜੇ ਪ੍ਰੋਗਰਾਮ ਆ, ਜਿਹਦੇ ਵਿੱਚ ਸਾਡੀਆਂ ਧੀਆਂ ਨੂੰ ਮੋਟੀਵੇਟ ਕੀਤਾ ਜਾਂਦਾ ਔਰ ਉਹਨਾਂ ਨੂੰ ਜਿਹੜਾ ਇੱਕ ਅੱਗੇ ਜਾਣ ਦਾ ਰਸਤਾ ਪ੍ਰਦਾਨ ਕੀਤਾ ਜਾਣਾ, ਉਹ ਬਹੁਤ ਵਧੀਆ ਗੱਲ ਆ। ਮੈਂ ਇਹਦੇ ਲਈ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਹਾਂਜੀ, ਕੀ ਨਾਮ ਜੀ?
ਹਰਦੀਪ ਕੌਰ, ਜ਼ਿਲ੍ਹਾ ਪ੍ਰੋਗਰਾਮ ਆਫੀਸਰ ਹੁਸ਼ਿਆਰਪੁਰ। ਅੱਜ ਹੈਰੀਟੇਜ ਫਾਰਮਜ਼ ਹੁਸ਼ਿਆਰਪੁਰ ਵਿਖੇ ਇਸਤਰੀ ਤੇ ਬਾਲ ਵਿਕਾਸ ਵਿਭਾਗ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਸਹਿਯੋਗ ਨਾਲ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਧੀਆਂ ਦੀ ਲੋਹੜੀ, 121 ਨਵਜੰਮੀਆਂ ਧੀਆਂ ਦੀ ਲੋਹੜੀ ਤੇ ਮਾਵਾਂ ਨੂੰ ਸਨਮਾਨਿਤ ਕੀਤਾ ਗਿਆ ਤੇ ਇਸ ਦੇ ਨਾਲ ਹੀ ਰੋਜ਼ਗਾਰ ਮੇਲਾ ਐਕਸਕਲੂਸਿਵਲੀ ਧੀਆਂ ਲਈ, ਲੜਕੀਆਂ ਲਈ ਲਗਾਇਆ ਗਿਆ, ਜਿਸ 13 ਕੰਪਨੀਆਂ ਸ਼ਾਮਲ ਹੋਈਆਂ ਸੀ ਤੇ ਮੌਕੇ ਤੇ ਹੀ ਰੋਜ਼ਗਾਰ ਲੈਟਰਸ ਵੀ ਉਹਨਾਂ ਨੂੰ ਡਿਸਟ੍ਰੀਬਿਊਟ ਕੀਤੇ ਗਏ। ਨਾਲ ਹੀ ਮੈਡੀਕਲ ਚੈੱਕਅਪ ਕੈਂਪ ਵੀ ਲਗਾਇਆ ਗਿਆ, ਜਿਸ 'ਚ ਕਿ ਡਾਇਬਟਿਕ ਪੇਸ਼ੈਂਟਸ ਦਾ ਦੇਖਿਆ ਗਿਆ ਚੈਕਿੰਗ ਤੇ ਹਾਈਪਰਟੈਂਸ਼ਨ ਤੋਂ ਬੀਪੀ ਦਾ ਵੀ ਦੇਖਿਆ ਗਿਆ, ਨਾਲ ਹੀਮੋਗਲੋਬਿਨ ਐਨੀਮਿਕ ਦਾ ਵੀ ਆਇਡੈਂਟੀਫਿਕੇਸ਼ਨ ਕੀਤੀ ਗਈ ਤੇ ਮੈਂਸਟਰੁਅਲ ਹਾਈਜੀਨ ਦਾ ਲਈ ਗਾਈਡੈਂਸ ਦਿੱਤੀ ਗਈ। ਯੋਗਾ ਕਾਰਨਰ ਲਗਾਇਆ ਗਿਆ, ਨਾਲ ਸੈਲਫ ਹੈਲਪ ਗਰੁੱਪਸ ਦੀਆਂ ਵੂਮਨ ਐਮਪਾਵਰਮੈਂਟ ਨੂੰ ਦਰਸਾਉਂਦੀਆਂ ਸਟਾਲਸ ਲਗਾਈਆਂ ਗਈਆਂ ਤੇ ਵਿਭਾਗ ਵੱਲੋਂ ਪੋਸ਼ਣ ਅਭਿਆਨ ਨਾਲ ਸਖੀ ਵਨ ਸਟਾਪ ਸੈਂਟਰ, ਜ਼ਿਲ੍ਹਾ ਬਾਲ ਸੁਰੱਖਿਆ unit, Integrated Child Protection Scheme, ਇਹ ਸਾਰਿਆਂ ਦੇ ਸਟਾਲਸ ਲਗਾਏ ਗਏ।
ਤੇ ਇਹਦੇ ਵਿੱਚ ਅੱਜ ਰੁਜ਼ਗਾਰ ਵਿੱਚ ਕਿੰਨੇ ਬੱਚਿਆਂ ਨੇ ਜੀ ਹਿੱਸਾ ਲਿਆ? ਰੁਜ਼ਗਾਰ ਲੈਣ ਲਈ ਕਿੰਨੇ ਬੱਚੇ ਆਏ ਨੇ?
ਤਕਰੀਬਨ 800 ਲੜਕੀਆਂ ਨੇ ਇਹਦੇ 'ਚ ਰਜਿਸਟ੍ਰੇਸ਼ਨ ਕੀਤੀ। 400 ਅਸਾਮੀਆਂ ਸੀਗੀਆਂ, ਜਿਹਦੇ 'ਚ ਕਿ ਕੁਝ ਨੂੰ ਮੌਕੇ ਤੇ ਨਿਯੁਕਤੀ ਪੱਤਰ ਦਿੱਤੇ ਗਏ ਤੇ ਉਸ ਤੋਂ ਬਾਅਦ ਕੁਝ ਕੰਪਨੀਆਂ ਵੱਲੋਂ ਉਹਨਾਂ ਨੂੰ ਸ਼ਾਰਟ ਲਿਸਟ ਕੀਤਾ ਗਿਆ ਤੇ ਫਰਦਰ ਪ੍ਰੋਸੈਸ ਕਰਕੇ ਉਹਨਾਂ ਨੂੰ ਸਿਲੈਕਟ।
ਧੀਆਂ ਮੇਰੇ ਚਾਵਾਂ ਦੀ ਲੋਹੜੀ, ਜਦੋਂ ਏ ਆਉਂਦੀ ਲੋਹੜੀ, ਬੜਾ ਜੀ ਲਾਉਂਦੀ ਏ ਲੋਹੜੀ।